ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਹਾਂਜੀ, ਅੱਜ
ਕਟਿੰਗ ਕਰਨ ਲੱਗਿਆ ਜਿਹੜਾ ਹੁੰਦਾ 3.5 ਮੀਟਰ ਵਾਲਾ ਸੂਟ ਹੈ ਆਪਣਾ, ਤੇ ਆਪਣੇ ਕਸਟਮਰ ਦੀ ਲੈਂਥ ਹੈਗੀ ਆ 42 ਇੰਚ। ਆਪਾਂ ਕੀ ਕਰਨਾ, ਇਹਦਾ ਚੌੜਾ ਪਣਾ ਹੁੰਦਾ ਤਾਂ ਕਰਕੇ ਆਪਾਂ ਇੱਕ ਵਾਰ ਲੈਂਥ ਕੱਢ ਲੈਣੀ ਆ। ਇੱਕ ਹੀ ਤੈਅ ਚੋਂ ਆਪਣੀ ਲੈਂਥ ਨਿਕਲ ਜਾਂਦੀ ਆ। ਕੱਪੜੇ 'ਚ ਜਿਹੜਾ ਕਾਣ ਕੂਣ ਹੁੰਦਾ ਉਹਨੂੰ ਇੱਕ ਵਾਰ ਚੈੱਕ ਕਰ ਲਿਆ ਕਰੋ, ਕਿਉਂਕਿ ਮੇਰੇ ਕੱਪੜੇ ਦੇ ਵਿੱਚ ਕਾਣ ਤਾਂ ਮੈਨੂੰ ਦਿਸ ਗਿਆ ਵੀ ਇਹਦੇ ਵਿੱਚ ਹੈਗਾ ਕਾਣ। ਇਹ ਕਾਟਨ ਦਾ ਪੀਸ ਆ ਜੀ, ਇਹਨੂੰ ਮੈਂ ਖਿੱਚ ਕੇ ਨਹੀਂ ਪਾੜਦੀ ਹੈਗੀ। ਲੈਂਥ ਹੈਗੀ ਆਪਣੀ 42 ਇੰਚ ਤੇ ਆਪਾਂ ਰੱਖਾਂਗੇ 45 46 ਇੰਚ, 3 ਇੰਚ ਐਕਸਟਰਾ। ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਸਿਰਫ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਆ ਦੇਖੋ, ਇਹ ਹੁਣ ਆਪਾਂ ਲੈਂਥ ਲਾ ਲਈ, ਫਿਰ ਹੁਣ ਇਹਦਾ ਆਪਾਂ ਪਣਾ ਦੇਖਾਂਗੇ। ਪਣਾ ਨਹੀਂ ਦੇਖਾਂਗੇ, ਆਪਾਂ ਹਿੱਪ ਦੇਖਾਂਗੇ ਕਸਟਮਰ ਦੀ ਕਿੰਨੀ ਹੈ। ਠੀਕ ਹੈ, ਜਿਵੇਂ ਕਿ ਮੇਰੇ ਕਸਟਮਰ ਦੀ ਹਿੱਪ ਹੈਗੀ ਆ ਜੀ 19 ਇੰਚ, 19 19 19 19 ਤੇ 4 ਇੰਚ ਆਪਾਂ ਐਕਸਟਰਾ ਰੱਖਾਂਗੇ ਜੇ ਆਪਾਂ ਕੋਈ ਪਾਈਪਿੰਗ ਵਗੈਰਾ ਜਾਂ ਕੋਈ ਲੈਸ ਵਗੈਰਾ ਲਾਉਣੀ ਆ। ਮੈਂ ਲੈਤਾ 23 ਇੰਚ ਕੱਪੜਾ ਟੋਟਲ। ਆਪਾਂ ਇਹ ਵੀਡੀਓ ਕਿਉਂ ਬਣਾਈ ਹੈ? ਕਿਉਂਕਿ ਮੈਂ ਪਹਿਲਾਂ ਵੀ ਪਾਈ ਹੋਈ ਹੈ ਕਮੀਜ਼ ਦੀ ਕਟਿੰਗ, ਤਾਂ ਇਹ ਵੀਡੀਓ ਆਪਾਂ ਬਣਾਈ ਹੈ ਜੀ। ਮੈਂ ਦੱਸਦੀ ਹਾਂ, ਫਿਰ ਮੈਨੂੰ ਭੈਣਾਂ ਕਹਿੰਦੀਆਂ ਨੇ ਤੁਸੀਂ ਦੱਸਦੇ ਤਾਂ ਹੈ ਨਹੀਂ ਕੁਛ, ਗੱਲਾਂ ਵੱਧ ਮਾਰਨ ਲੱਗ ਜਾਂਦੇ ਹੋ। ਇਸ ਕਰਕੇ ਇਹਦਾ ਕਾਣ ਵਗੈਰਾ ਸਾਰਾ ਕੱਢ ਲੈਣਾ ਕੱਪੜੇ ਦਾ, ਕਿਉਂਕਿ ਮੇਰੇ ਕੱਪੜੇ ਦੇ ਵਿੱਚ ਤਾਂ ਕਾਣ ਬਹੁਤ ਜ਼ਿਆਦਾ ਹੀ ਹੈ। ਆਪਾਂ ਕਾਣ ਕੱਢ ਕੇ ਕੱਪੜਾ ਵਿਛਾ ਲੈਣਾ ਢੰਗ ਨਾਲ। ਜਿਹੜੀਆਂ ਵੀ ਭੈਣਾਂ ਨੂੰ ਸਿੱਖਣ ਦਾ ਇੰਟਰਸਟ ਹੈਗਾ ਨਾ, ਵੈਸੇ ਮੈਂ ਪਹਿਲਾਂ ਬੋਲ ਕੇ ਹਟੀ ਹਾਂ, ਤਾਂ ਉਹ ਵੀਡੀਓ ਨੂੰ ਮੇਰੀ ਨੂੰ ਚਾਹੇ ਤੁਸੀਂ 2 ਵਾਰ ਦੇਖ ਲਿਆ ਕਰੋ, ਪਰ ਤੁਸੀਂ ਕਲੀਅਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਨਾ ਰਹੇ ਉਹਦੇ ਵਿੱਚ। ਜਦੋਂ ਆਪਾਂ ਕੱਪੜੇ ਦੀ ਕਟਿੰਗ ਕਰਨੀ ਆ ਉਦੋਂ ਪ੍ਰਿੰਟ ਦੇਖ ਲਿਆ ਕਰੋ ਭੈਣੋ।
ਵੀ ਪ੍ਰਿੰਟ ਇਹਦਾ ਕਿੱਧਰ ਨੂੰ ਜਾ ਰਿਹਾ। ਅੱਜ ਮੈਂ ਵੀਡੀਓ ਬਣਾ ਰਹੀ ਹੈਗੀ ਬਿਨਾਂ ਪਲੇਟਾਂ ਵਾਲੇ ਸੂਟ ਦੀ, ਠੀਕ ਹੈ। ਕਈ ਭੈਣਾਂ ਦੇ ਸਵਾਲ ਹੁੰਦੇ ਆ ਵੀ ਜਿਨ੍ਹਾਂ ਦੇ ਆਪਾਂ ਪਲੇਟ ਨਹੀਂ ਪਾਉਂਦੇ ਉਹਨਾਂ ਦੀ ਆਪਾਂ ਕਮਰ ਕਿਵੇਂ ਰੱਖ ਸਕਦੇ ਆ, ਕਮਰ ਦਾ ਜਾਂ ਨਿਸ਼ਾਨ ਆਪਾਂ ਕਿੰਨਾ ਰੱਖ ਸਕਦੇ ਆ, ਹਨਾ। ਹੁਣ ਮੈਂ ਤੁਹਾਨੂੰ ਇਹਦੇ ਨਿਸ਼ਾਨ ਲਾਉਣੇ ਦੱਸਦੀ ਆ ਵੀ ਕਿਵੇਂ ਰੱਖਣੇ। ਮੈਂ ਵੀਡੀਓ ਦੇਖ ਲਾਂ ਵੀ ਸਹੀ ਬਣ ਰਹੀ ਹੈ ਨਾ। ਹੁਣ ਮੈਂ ਚਾਕ ਵੀ ਘਸਾ ਕੇ ਦੇਖ ਲਾਂ ਵੀ ਸਹੀ ਚੱਲ ਰਿਹਾ ਨਾ ਪਿੰਕ। ਹਾਂਜੀ, ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਛਾਤੀ ਹੈਗੀ ਆ 17 ਇੰਚ, 18, ਹਾਂ 18 ਇੰਚ ਆ ਸੱਚ, 18 ਇੰਚ ਛਾਤੀ ਆ, 14 ਇੰਚ ਕਮਰ ਆ ਤੇ 19 ਇੰਚ ਹਿੱਪ ਆ। ਉਹਨਾਂ ਦਾ ਆਪਾਂ ਲੈਣਾ ਜੀ ਤੀਰਾ। ਜੇ ਤਾਂ ਤੁਸੀਂ ਗਲਾ ਡੀਪ ਰੱਖਣਾ ਤੁਸੀਂ 5.5 ਲੈ ਸਕਦੇ ਹੋ, ਜੇ ਤੁਸੀਂ ਗਲਾ ਨਾਰਮਲ ਹੀ ਰੱਖਣਾ ਤਾਂ ਮੈਂ ਲਾਉਂਗੀ 6 ਇੰਚ, ਮੈਂ ਗਲਾ ਰੱਖਣਾ 5.5 ਇੰਚ, ਠੀਕ ਹੈ। ਤੇ ਲੈਂਥ ਗਲੇ ਦੀ ਲਾਉਂਗੀ, ਤੀਰੇ ਦੀ ਲਾਉਂਗੀ 7 ਇੰਚ, ਤੀਰੇ ਦੀ ਚੌੜਾਈ 6 ਇੰਚ ਤੇ ਲੰਬਾਈ 7 ਇੰਚ, ਤੇ ਇੱਥੋਂ ਲੈਣਾ ਮੈਂ ਨੀਚੇ ਤੋਂ 5.75 ਇੰਚ, ਠੀਕ ਹੈ। ਹੁਣ ਆਪਾਂ ਲਾਉਣਾ ਛਾਤੀ ਦਾ ਨਿਸ਼ਾਨ 9 ਇੰਚ ਤੇ ਇਹਨਾਂ ਦਾ ਬੈਕ ਵਾਲੇ ਨਿਸ਼ਾਨ ਲੱਗੂਗਾ ਕਾਟ ਦਾ 2 ਇੰਚ। ਹੁਣ ਤੁਸੀਂ ਇਹ ਦੇਖੋ 7 ਇੰਚ ਆਪਾਂ ਇਸ ਲੋਟ ਲਾਉਣਾ, ਇੱਥੇ ਆਪਾਂ 3.5 ਦਾ ਲਾ ਲਓ ਨਿਸ਼ਾਨ। ਹੁਣ ਜਿਹੜਾ ਆਪਾਂ ਇੱਥੋਂ ਚੱਕਣਾ ਇਹਨੂੰ ਐ ਘੁਮਾਉਂਦੇ ਹੋਏ ਇਹਦੇ ਨਾਲ ਮਿਲਾ ਦੇਣਾ, ਆ ਗਈ ਸਮਝ? ਤੇ ਹੁਣ ਤੁਸੀਂ ਆਪਾਂ ਦੇਖੋ ਹੁਣ ਇਹਦੇ ਵਿੱਚ ਕੁਝ ਨਹੀਂ, ਜੇ ਤਾਂ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਹੁੰਦੇ ਤਾਂ ਆਪਾਂ ਲਾ ਸਕਦੇ ਸੀ, ਆਪਾਂ ਪਲੇਟਾਂ ਦੇ ਨਿਸ਼ਾਨ ਨਹੀਂ ਲਾਵਾਂਗੇ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਹੁਣ ਮੈਨੂੰ ਤਾਂ ਪਤਾ ਹੀ ਮੇਰੀ ਕਮਰ ਕਿੰਨੀ ਆ ਰਹੀ ਹੈ, ਪਰ ਮੈਂ ਤੁਹਾਨੂੰ ਸਮਝਾਉਣ ਲਈ ਇੱਕ ਵਾਰ ਪਲੇਟਾਂ ਦੇ ਨਿਸ਼ਾਨ ਲਾਉਣੀ ਆ, ਫਿਰ ਤੁਸੀਂ ਦੇਖੋ ਵੀ ਆਪਾਂ ਕਮਰ ਕਿਵੇਂ ਕੱਢਣੀ ਆ। ਇੱਕ ਵਾਰ ਤੁਸੀਂ ਪਲੇਟਾਂ ਦੇ ਨਿਸ਼ਾਨ ਲਾ ਕੇ ਵੀ ਕੱਢ ਸਕਦੇ ਹੋ, ਜੇ ਤੁਸੀਂ ਡਾਇਰੈਕਟ ਲਾਉਣੇ ਆ ਤਾਂ ਆਪਾਂ ਨੂੰ ਪਤਾ ਹੀ ਆਪਣੀ 14 14.5 ਇੰਚ ਤੇ ਕਮਰ ਹੁੰਦੀ ਆ, ਹਨਾ, ਇੰਨੀ ਕੁ ਛਾਤੀ ਵਾਲਿਆਂ ਦੀ। ਤਾਂ ਪਲੇਟਾਂ ਦੇ ਜਿਹੜੇ ਨਿਸ਼ਾਨ ਆ ਜੀ ਉਹ ਆ ਰਹੀ ਆ 10.5 ਤੇ, ਠੀਕ ਹੈ। ਚੌੜਾਈ ਆਪਾਂ ਲਾਵਾਂਗੇ 3 ਇੰਚ ਤੇ, 3, 3.25, 3.5, ਜਿੰਨੀ ਵੀ ਆਪਾਂ ਨੂੰ ਪਸੰਦ ਹੋਵੇ, ਹਨਾ। ਤਾਂ ਹੁਣ ਆਪਾਂ ਲਾਵਾਂਗੇ, ਕਿਉਂਕਿ ਇਹ ਗਰਮੀ ਵਾਲੇ ਸੂਟ ਹੈ, 3 ਤੇ ਲਾਇਆ ਨਾ, ਹੋਰ ਕਿਤੇ ਗੱਲਾਂ ਮਾਰਦੀ ਭੁੱਲ ਜਾ। ਹੁਣ ਤੁਸੀਂ ਆ ਦੇਖੋ ਪਲੇਟ ਦੇ ਨਿਸ਼ਾਨ ਆਪਣੇ ਲੱਗ ਚੁੱਕੇ ਆ, ਠੀਕ ਹੈ। ਪਲੇਟ ਦਾ ਲੈਂਥ ਹੈਗੀ ਆ 7 ਇੰਚ, ਤਾਂ ਆਪਾਂ ਲਾਵਾਂਗੇ ਅੱਧਾ ਇੰਚ, 3.5 ਇੰਚ। ਹੁਣ ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਹੁੰਦਾ ਤਾਂ ਕਿੰਨਾ ਆ ਰਿਹਾ ਮੇਰਾ, ਦੇਖੋ ਜਮਾ ਸਹੀ 14.5 ਆ ਰਿਹਾ, ਕੁਛ ਸੀਨ ਚ ਆ ਜਾਊਗਾ ਤੇ ਆਪਣਾ ਪੂਰਾ 14 ਰਹਿ ਜਾਊਗਾ। ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਾ ਸਕਦੇ ਹੁੰਦੇ ਆ। ਜੇ ਛਾਤੀ ਹੈਗੀ ਆ ਤੁਹਾਡੀ 18 ਇੰਚ, ਤੁਸੀਂ 14 ਲਾ ਲਓ, 19 ਹੈਗੀ ਆ ਤੁਸੀਂ 14.5 ਲਾ ਲਓ, ਠੀਕ ਹੈ। ਐਵੇਂ ਐਵੇਂ ਕਰਕੇ ਆਪਾਂ ਨਿਸ਼ਾਨ ਲਾ ਸਕਦੇ ਹੁੰਦੇ ਆ। ਹੁਣ ਮੈਂ ਆਪਾਂ ਲਾਉਣੀ ਹੈ ਜਿਹੜੀ ਹਿੱਪ ਵਾਲੀ ਸੀਨ ਹੁੰਦੀ ਹੈ, ਇੱਕ ਵਾਰ ਮੈਂ ਤੁਹਾਨੂੰ ਪ੍ਰੋਪਰ ਦੱਸ ਦਿਆਂ। ਮੈਂ ਇਹ ਲਾਉਣੀ ਹੁੰਦੀ ਹੈ ਜੀ 15.5 ਤੇ, 15 ਤਿਆਰ ਰਹਿ ਜਾਂਦੀ ਹੈ। ਹਿੱਪ ਵਾਲੀ ਜਿਹੜੀ ਸੀਨ ਆ ਉਹ ਲਾਉਂਗੀ ਮੈਂ 19 ਇੰਚ ਤੇ, ਤੇ ਕਮਰ ਆਪਣੀ ਹੈਗੀ 14 ਇੰਚ। ਜੇ ਤਾਂ ਆਪਾਂ ਪਲੇਟਾਂ ਪਾਉਣੀਆਂ ਹੁੰਦੀਆਂ ਤਾਂ ਆਪਾਂ ਅੱਧਾ ਇੰਚ ਇਧਰੋਂ ਵਧਾ ਲਾਂਗੇ, ਪਲੇਟਾਂ ਆਪਾਂ ਨਹੀਂ ਪਾਉਣੀਆਂ ਤਾਂ ਆਪਾਂ ਰੱਖਾਂਗੇ ਪੂਰਾ ਹੀ 14 ਇੰਚ, ਠੀਕ ਹੈ। ਤੇ ਛਾਤੀ ਹੈਗੀ ਆ 18 ਇੰਚ, ਤਾਂ ਆਪਾਂ ਇਹਨਾਂ ਨੂੰ ਇਹਦੇ ਨਾਲ ਮਿਲਾ ਦਾਂਗੇ। ਤੁਸੀਂ ਇੰਚੀ ਟੇਪ ਨਾਲ ਮਿਲਾਉਣਾ ਇੰਚੀ ਟੇਪ ਨਾਲ ਮਿਲਾ ਦਿਓ, ਨਹੀਂ ਤੁਸੀਂ ਸ਼ੇਪ ਪੱਟੀ ਨਾਲ ਮਿਲਾ ਸਕਦੇ ਹੋ, ਹਨਾ। ਵੈਸੇ ਫਰਕ ਕੋਈ ਖਾਸ ਨਹੀਂ ਪੈਂਦਾ, ਜੇ ਮੈਂ ਇੰਚੀ ਟੇਪ ਨਾਲ ਮਿਲਾਉਂਦੀ ਤਾਂ ਇਹਨੇ ਇੰਨਾ ਕੁ ਹੀ ਇੱਥੋਂ ਟੇਢਾ ਪੈਣਾ ਸੀਗਾ, ਇਹ ਵਾਲਾ ਸਹੀ ਆਉਣਾ ਸੀ, ਇੰਨਾ ਕੋਈ ਖਾਸ ਫਰਕ ਨਹੀਂ ਪੈਂਦਾ ਹੈਗਾ। ਹੁਣ ਆਪਾਂ ਬੈਕ ਵਾਲੇ ਪੱਲਿਆਂ ਦੀ ਕਟਿੰਗ ਹੋ ਗਈ, ਹੁਣ ਆਪਾਂ ਲਾਵਾਂਗੇ ਜੀ ਫਰੰਟ ਵਾਲੇ ਪੱਲਿਆਂ ਦੀ ਕਾਟ। ਤੇ ਇੱਕ ਮੇਰੀਆਂ ਭੈਣਾਂ ਜਿਹੜੀਆਂ ਵੀ ਮੇਰੀ ਵੀਡੀਓ ਦੇਖ ਕੇ ਕੱਪੜੇ ਸਿੱਖ ਰਹੇ ਹੋ ਤੁਸੀਂ, ਹਨਾ, ਇਹ ਆਪਣਾ ਵੀਡੀਓ ਬਣਾਉਣ ਦਾ ਮਕਸਦ ਪਹਿਲਾਂ ਨਹੀਂ ਇੱਕ ਗੱਲ ਕੰਪਲੀਟ ਕਰਾਂ ਵੀ ਜਿਹੜੇ ਸਿੱਖ ਰਹੇ ਹੋ ਉਹ ਤੁਸੀਂ ਕੱਟ ਲਾਉਣੇ ਨਾ ਭੁੱਲਿਆ ਕਰੋ। ਇਹ ਅੱਜ ਆਪਾਂ ਕਟਿੰਗ ਦੀ ਵੀਡੀਓ ਪਾਵਾਂਗੇ, ਕੱਲ ਨੂੰ ਆਪਣੀ ਵੀਡੀਓ ਆਊਗੀ ਸਟਿਚਿੰਗ ਦੀ। ਕੋਸ਼ਿਸ਼ ਕਰੂੰਗੀ ਮੈਂ ਡੇਲੀ ਵੀਡੀਓ ਬਣਾਇਆ ਕਰਾਂ। ਹਾਂਜੀ, ਮੂਹਰਲੇ ਪੱਲੇ ਦੀ ਕਾਟ, ਸੌਰੀ ਮੈਂ ਗੱਲਾਂ 'ਚ ਭੁੱਲ ਗਈ ਸੀ। ਮੂਹਰਲੇ ਪੱਲੇ ਦੀ ਆਪਾਂ ਕਾਟ ਕਿਵੇਂ ਪਾਉਣੀ ਹੁੰਦੀ ਹੈ, ਇੱਕ ਵਾਰ ਤੁਸੀਂ ਪਲੇਟਾਂ ਚਾਹੇ ਨਾ ਪਾਓ ਸੂਟ ਦੇ ਉੱਪਰ, ਪਰ ਤੁਸੀਂ ਪਰਫੈਕਟ ਕਟਿੰਗ ਦੇ ਲਈ ਕੀ ਕਰਦੇ ਹੋ, ਪਲੇਟਾਂ ਦੇ ਨਿਸ਼ਾਨ ਲਾ ਲਿਆ ਕਰੋ। ਜੇ ਫਿਰ ਵੀ ਤੁਸੀਂ ਨਿਸ਼ਾਨ ਨਹੀਂ ਲਾਉਣੇ, ਜਿਹੜੀ ਆਪਣੀ ਚੁੰਝ ਬਣੀ ਹੁੰਦੀ ਹੈ ਹਨਾ, ਹੁਣ ਮੈਂ ਜਿਵੇਂ ਕਿ ਹੁਣ ਇਹ ਮੇਰਾ ਹੀ ਸੂਟ ਆ, ਤੁਸੀਂ ਐ ਮੰਨੋ, ਠੀਕ ਹੈ, ਮੇਰੀ ਹੈਗੀ 12 ਇੰਚ, ਤਾਂ ਇੱਥੋਂ ਮੈਂ ਅੱਧੇ ਇੰਚ ਦੀ ਰੱਖ ਲੂੰਗੀ, ਐਂ ਕਰਕੇ ਕਾਟ ਪਾ ਦੂੰਗੀ ਇੱਥੋਂ ਇੰਨੀ। ਲਓ ਜੀ, ਇਹ ਹੋ ਗਈ ਆਪਣੀ ਕਟਿੰਗ। ਹੁਣ ਆਪਾਂ ਆ ਗਏ ਜੀ ਬੈਕ ਵਾਲੇ ਗਲੇ ਤੇ। ਬੈਕ ਵਾਲਾ ਗਲਾ ਹੁੰਦਾ ਨਾ ਜਿਹੜਾ ਨਾਰਮਲ ਹੁੰਦਾ, ਜਿਹਨੂੰ ਆਪਾਂ ਕਈ ਵਾਰ ਆਪਾਂ ਕਿਸੇ ਕਸਟਮਰ ਦਾ ਬਣਾਉਣਾ ਨਾ, ਆਪਾਂ ਪੁੱਛਦੇ ਵੀ ਬੈਕ ਵਾਲਾ ਗਲਾ ਕਿੰਨਾ ਰੱਖਣਾ, ਉਹ ਕਹਿੰਦੇ ਨਾਰਮਲ। ਨਾਰਮਲ ਹੁੰਦਾ ਆਪਣਾ 2.25 ਜਾਂ 2.5 ਇੰਚ। ਹੁਣ ਜਿਵੇਂ ਕਿ ਇਹ ਮੇਰਾ ਸੂਟ ਆ, ਮੈਂ ਰੱਖੂੰਗੀ 2.5 ਇੰਚ, ਤਾਂ ਆਹ ਵਾਲਾ ਆ ਰਿਹਾ ਮੇਰਾ 3.5 ਇੰਚ, ਠੀਕ ਹੈ। ਤੇ ਨਾਰਮਲ ਜਿਹੜੀ ਲੈਂਥ ਹੁੰਦੀ ਆ ਉਹ ਆਉਂਦੀ ਹੁੰਦੀ ਆਪਣੀ 5.5 ਇੰਚ, ਇਹਨੂੰ ਆਪਾਂ ਨਾਰਮਲ ਕਹਿ ਸਕਦੇ ਹਾਂ। ਇਹ ਹਰ ਇੱਕ ਦੇ ਸਹੀ ਆ ਜਾਂਦੇ, ਕੋਈ ਇਹ ਡਿੱਗਦਾ ਨਹੀਂ ਹੈਗਾ। ਤੇ ਗਲਾ ਕਟਿੰਗ ਕਰਨ ਵੇਲੇ ਅੱਧੇ ਇੰਚ, ਬਸ ਅੱਧੇ ਇੰਚ ਦੀ ਆਪਾਂ ਡੂੰਘਾਈ ਦੇਣੀ ਹੁੰਦੀ ਆ, ਮਤਲਬ ਕਿ ਕਾਟ ਪਾਉਣੀ ਹੁੰਦੀ ਆ। ਆ ਲਓ ਜੀ, ਆਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਕਰਨ ਵੇਲੇ ਆਪਾਂ ਦੇਖਣਾ ਵੀ ਬਾਂਹ ਆਪਾਂ ਕਿੰਨੇ ਇੰਚ ਰੱਖਣੀ ਹੈ ਹਨਾ ਲੈਂਥ। ਇਹ 3.5 ਮੀਟਰ ਕੱਪੜਾ ਗਾ। ਬਾਂਹ ਦੀ ਕਟਿੰਗ ਕਰਨ ਵੇਲੇ ਆਪਾਂ ਇਹ ਦੇਖ ਲਓ ਨਾ, ਸਲਵਾਰ ਦਾ ਇੱਕ ਵਾਰ ਨਾਪ ਲੈ ਲਓ ਵੀ ਸਲਵਾਰ ਆਪਣੇ ਕੋਲੇ ਕਿੰਨੇ ਮੀਟਰ ਕੱਪੜਾ ਬਚ ਰਿਹਾ ਤੇ ਕਿੰਨੇ ਇੰਚ 'ਚ ਆਪਣੀ ਸਲਵਾਰ ਬਣੂਗੀ। ਜਿਵੇਂ ਕਿ ਹੁਣ ਮੇਰੀ ਸਲਵਾਰ ਹੈਗੀ 36 ਇੰਚ, ਮੈਨੂੰ 33 ਇੰਚ ਕੱਪੜਾ ਚਾਹੀਦਾ, ਬਹੁਤ ਹੈ 33। ਤੇ ਬਾਂਹ ਮੇਰੀ ਨਿਕਲ ਰਹੀ ਹੈ ਟੋਟਲੀ ਇਹ 18 ਇੰਚ, ਬਹੁਤ ਹੈ। ਬਾਂਹ ਦੀ ਕਟਿੰਗ ਕਰਨ ਵੇਲੇ ਕਿਉਂਕਿ ਇੱਕ ਵਾਰ ਆਪਾਂ ਨੂੰ ਸਲਵਾਰ ਜ਼ਰੂਰੀ ਹੁੰਦੀ, ਬਾਂਹ ਤਾਂ ਮਾੜੀ ਮੋਟੀ ਛੋਟੀ ਰਹਿ ਜੂਗੀ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ। ਜਿਹੜੇ ਹੈਲਦੀ ਨਾਪ ਹੁੰਦੇ ਆ ਨਾ ਉਹਨਾਂ ਤੇ ਤਾਂ ਇਹ ਬਹੁਤ ਔਖਾ ਹੋ ਜਾਂਦਾ ਇਹ 3.5 ਮੀਟਰ ਦਾ ਸੂਟ ਬਣਾਉਣਾ। ਲਓ ਜੀ, ਹੁਣ ਆਪਾਂ ਕੀ ਕਰਨਾ, ਬਾਂਹ ਆਪਾਂ ਕੇਰਾਂ ਆਪਾਂ ਚੌੜਾ ਕੱਪੜਾ ਲਾ ਲਿਆ, ਲਾ ਕੇ ਜਿੰਨਾ ਆਪਾਂ ਨੂੰ ਮੋਢਾ ਚਾਹੀਦਾ। ਵੈਸੇ ਸੂਟ 'ਚ ਕਾਣ ਬਹੁਤ ਜ਼ਿਆਦਾ, ਪਤਾ ਨਹੀਂ ਕਿਵੇਂ ਆਊਗਾ ਕਿਵੇਂ ਨਾ, ਚੱਲ ਆਪਾਂ ਕਿਹੜਾ ਪਲੇਟਾਂ ਪਾਈਆਂ ਨੇ। ਇੱਕ ਵਾਰ ਆਪਾਂ ਕੱਪੜਾ ਲਾ ਲਿਆ, ਹੁਣ ਬਾਂਹ ਦਾ ਕੀ ਦੇਖਣਾ, ਜਿਵੇਂ ਕਿ ਹੁਣ ਮੇਰਾ ਮੋਢਾ ਆ ਰਿਹਾ, ਇਹ ਸੂਟ ਮੇਰਾ ਹੀ ਹੈ ਜੀ, ਕਿਸੇ ਦਾ ਹੋਰ ਨਹੀਂ ਹੈਗਾ ਹਨਾ। ਜਿਵੇਂ ਕਿ ਆਪਣਾ ਮੋਢਾ ਆ ਰਿਹਾ ਹੈਗਾ 8.5 ਇੰਚ, ਆਪਾਂ ਗਰਮੀ 'ਚ ਹਰੇਕ ਬੰਦਾ ਲੂਜ਼ ਹੀ ਪਾਉਂਦਾ ਹੈਗਾ ਹਨਾ। ਮੈਂ ਤੁਹਾਨੂੰ ਕਾਰਡ ਦੱਸਦੇ, ਮੈਂ ਇੱਕ ਵਾਰ ਮੈਂ ਪਹਿਲਾਂ ਵੀਡੀਓ ਦੇਖਣੀ ਪੈਂਦੀ ਹੈ ਮੈਨੂੰ ਵੀ ਸਹੀ ਬਣ ਰਹੀ ਹੈ ਕਿ ਨਹੀਂ ਬਣ ਰਹੀ।
ਮੈਂ ਕਿਤੇ ਹੋਰ ਹੀ ਘੰਟਾ ਬੋਲੀ। ਹੁਣ ਦੇਖੋ, ਜਿਵੇਂ ਮੇਰਾ ਮੋਢਾ ਆ ਰਿਹਾ 8.5 ਇੰਚ, ਮੈਂ ਕੀ ਕਰਨਾ ਜੀ, ਬੰਦ ਵਾਲੇ ਪਾਸੇ ਤੋਂ 8.5 ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਪਹਿਲਾਂ ਮੈਂ ਕਾਟ ਪਾਉਂਦੀ ਹੁੰਦੀ ਸੀ 2.5 ਇੰਚ ਦੀ, ਪਰ ਅੱਜ ਕੱਲ ਮੈਂ ਥੋੜਾ ਜ਼ਿਆਦਾ ਹੋਰ ਹੱਥ ਸਾਫ਼ ਕਰ ਲਿਆ, ਮੈਂ ਪਾਉਣੀ ਆ ਕਾਟ 3 ਇੰਚ ਦੀ, ਠੀਕ ਹੈ। ਇੱਥੋਂ ਲੈਤਾ ਮੈਂ 8.5 ਇੰਚ, ਠੀਕ ਹੈ। ਕਿੰਨਾ ਆ ਰਿਹਾ? 4 ਤੇ 4 8 ਹੋ ਗਿਆ। 4 ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ, 4 ਤੇ ਲਾ ਲਓ ਚਾਹੇ 4.25 ਤੇ ਲਾ ਲਓ, ਠੀਕ ਹੈ। ਮੋਢਾ ਕੱਢਣ ਦਾ ਬਹੁਤ ਆਸਾਨ ਤਰੀਕਾ ਇਹੀ ਹੈ। ਆਪਾਂ ਕੀ ਕਰਨਾ, 3 ਇੰਚ ਇੱਥੋਂ ਲਾ ਲਿਆ, ਜਿੰਨਾ ਆ ਲਾਇਆ ਸੀ, ਚਾਹੇ 9 ਆ ਤੁਹਾਡਾ ਚਾਹੇ ਤੁਹਾਡਾ 10 ਆ, ਉਹਦਾ ਅੱਧ ਕਰਕੇ ਨਿਸ਼ਾਨ ਲਾ ਲਓ। ਫਿਰ ਹੁਣ ਆਪਾਂ ਕੀ ਕਰਨਾ, ਹੁਣ ਇਹਨੂੰ ਇੱਦਾਂ ਰੱਖ ਕੇ ਆਪਾਂ ਡੰਗਾਈ ਕੋਲੋਂ ਲਿਜਾ ਕੇ ਐਵੇਂ ਕਾਟ ਪਾ ਦਾਂਗੇ। ਮਤਲਬ ਕਾਟ ਇੱਥੇ ਨਹੀਂ ਆਪਾਂ ਐਂਡ ਕਰਨੀ, ਇੱਥੋਂ ਐਂ ਨਹੀਂ ਕੱਟਣੀ। ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ। ਕਈ ਭੈਣਾਂ ਕੀ ਕਰਦੀਆਂ ਨੇ, ਇੱਥੋਂ ਐਂ ਕਰਕੇ ਐਂ ਕਰ ਦੇਣਗੀਆਂ। ਆ ਦੇਖੋ, ਜਦੋਂ ਹੁਣ ਆਪਾਂ ਐਂ ਕਰਤੀ, ਆਹ ਚੀਜ਼ ਹੀ ਹੋ ਗਈ ਨਾ ਅਜੀਬ ਜੀ। ਇਦਾਂ ਨਹੀਂ ਕਰਨੀ ਆਪਾਂ, ਆਪਾਂ ਇੱਥੋਂ ਤਿਰਛਵੀਂ ਤਿਰਛਵੀਂ ਐਂਡ ਤੱਕ ਲੈ ਕੇ ਜਾਣੀ ਆ। ਐਵੇਂ ਕਰਕੇ। ਹੁਣ ਆਪਾਂ ਕੀ ਕਰਨਾ, ਲੈਂਥ ਦਾ ਨਿਸ਼ਾਨ ਲਾਉਣਾ, ਠੀਕ ਹੈ। ਲੈਂਥ ਦਾ ਹੈਗੀ ਹੈ, ਮੇਰੀ ਬਾਂਹ ਦੀ ਹੈਗੀ 17 ਇੰਚ, ਤਾਂ ਆਪਾਂ ਕੀ ਕਰਨਾ, ਇਹਨੂੰ ਇਦਾਂ ਫੋਲਡ ਕਰ ਲੈਣਾ। ਜਿਵੇਂ ਕਿ ਅੱਜ ਕੱਲ੍ਹ ਦੇ ਟਾਈਮ 'ਚ ਬਾਂਹ ਚੱਲ ਰਹੀ ਹੈ ਲੂਜ਼, ਹਨਾ। ਮੇਰੀ ਹੁੰਦੀ ਨਾਰਮਲੀ 7 ਇੰਚ, ਤਾਂ ਮੈਂ 8.5 ਇੰਚ ਲਾਉਣੀ ਆ। ਸ਼ੇਪ ਹੀ ਗਲਤ ਬਣ ਗਈ, ਚਲ ਬਸ ਤਾਂ ਵਿੱਚ ਹੀ ਆ ਜਾਂਦੀ ਹੈ। ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ।
ਸਿਲਾਈ ਤੇ ਜਿੰਨਾ ਆਪਣਾ ਗਲਾ ਹੁੰਦਾ ਓਨਾ ਇਹਦੇ ਉੱਪਰ ਮੈਂ ਚਿਪਕੇ ਲਿਆ ਸੀਗਾ। ਤੇ ਹੁਣ ਆਪਾਂ ਕੀ ਕਰਨਾ, ਜਿੰਨਾ ਆਪਾਂ ਨੂੰ ਗਲੇ ਦੀ ਲੈਂਥ ਚਾਹੀਦੀ ਹੈ ਹਨਾ, ਓਨਾ ਆਪਾਂ ਰੱਖ ਲਵਾਂਗੇ। ਜਿਹੜੀ ਆਪਾਂ ਲੈਂਥ ਨਾਪਣੀ ਹੁੰਦੀ ਹੈ, ਲੈਂਥ ਆਪਾਂ ਕਿੱਥੋਂ ਨਾਪਣੀ ਆ, ਇੱਥੋਂ ਤੱਕ ਵੀ ਤੁਸੀਂ ਜਿਹੜਾ ਐਦਾਂ ਜੇ ਨਾਪਦੇ ਹੁੰਦੇ ਆ ਨਾ, ਉਹ ਨਹੀਂ ਸਹੀ ਆਉਂਦਾ ਹੁੰਦਾ, ਕਿਉਂਕਿ ਮੈਂ ਬਹੁਤ ਕਰ ਕਰ ਦੇਖਿਆ ਇਹ। ਇੱਥੋਂ ਆਪਾਂ ਨਾਪਣਾ, ਜਿਵੇਂ ਕਿ ਹੁਣ ਮੇਰੇ ਗਲਿਆਂ ਦੀ ਲੈਂਥ ਹੈਗੀ ਹੈ ਜੀ 7.5 ਇੰਚ ਤੇ ਮੈਨੂੰ ਚਾਹੀਦੀ ਹੈ ਇਹ 6.5, ਤਾਂ ਮੈਂ ਅੱਧਾ ਕੁ ਇੰਚ ਇਹਨੂੰ ਕੱਟ ਦੂੰਗੀ ਉੱਪਰੋਂ, ਠੀਕ ਹੈ। ਵੈਸੇ ਤਾਂ ਮੇਰਾ ਇਹ ਮਤਲਬ ਕਿ ਹੱਥ ਹੀ ਟਿਕਿਆ ਹੋਇਆ, ਮੈਂ ਜਦੋਂ ਗਲਾ ਚਿਪਕੇਣਾ ਗਾ ਉਸ ਤੋਂ ਬਾਅਦ ਮੈਂ ਅੱਧਾ ਕੁ ਇੰਚ ਇੱਥੋਂ ਲਾ ਦੇਣਾ ਹੁੰਦਾ, ਕਿਉਂਕਿ ਨਾਰਮਲ ਗਲਾ ਹਰ ਇੱਕ ਦਾ ਫਰੰਟ 6.5 ਹੀ ਹੁੰਦਾ ਗਾ। ਤੇ ਹੁਣ ਆਪਾਂ ਕੀ ਕਰਨਾ, ਹੁਣ ਤੁਸੀਂ ਮੈਨੂੰ ਕਹੋਗੇ ਹਨਾ ਵੀ ਭੈਣ ਇਹ ਜਮਾਂ ਹੀ ਜ਼ੀਰੋ ਤੋਂ ਹੀ ਸਿਖਾ ਰਹੀ ਆ, ਕਿਉਂਕਿ ਮੈਂ ਕਈ ਭੈਣਾਂ ਨਾਲ ਨਾ ਕਰੀ ਸੀਗੀ ਗੱਲ ਹਨਾ, ਉਹ ਮੈਨੂੰ ਕਹਿ ਰਹੇ ਸੀ ਵੀ ਤੁਸੀਂ ਜ਼ੀਰੋ ਤੋਂ ਹੀ ਸਿਖਾਓ ਸਾਨੂੰ। ਬਾਕੀ ਆਪਾਂ ਕੋਈ ਗੱਲ ਨਹੀਂ, ਜੋ ਵੀ ਹੋਇਆ ਹਨਾ ਤੁਸੀਂ ਮੈਨੂੰ ਦੱਸ ਸਕਦੇ ਹੋ ਕਮੈਂਟ ਕਰਕੇ, ਜਾਂ ਤੁਸੀਂ WhatsApp ਤੇ ਗਰੁੱਪ ਆਪਣਾ ਬਣਿਆ ਹੋਇਆ ਉਹਦੇ ਵਿੱਚ ਤੁਸੀਂ ਦੇਖੋ ਆਪਾਂ ਕਰੀਜ਼ ਲਾ ਚੁੱਕੇ ਆ ਇੱਥੇ ਹਨਾ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਗਲਾ ਰੱਖ ਕੇ ਇੱਥੇ ਜਿਹੜੀਆਂ ਭੈਣਾਂ ਜਮਾਂ ਜ਼ੀਰੋ ਤੋਂ ਸਿੱਖ ਰਹੀਆਂ ਨੇ, ਗਲਾ ਰੱਖ ਕੇ, ਮੈਂ ਫੋਨ ਸਹੀ ਕਰ ਲਾਂ ਕਿਰਾ, ਇੱਥੋਂ ਵਿਚਾਲਾ ਕਰਕੇ ਇੱਥੇ ਆਪਾਂ ਵਿਚਾਲਾ ਕਰ ਰੱਖਿਆ ਸੀਗਾ, ਦੇਖੋ ਨਿਸ਼ਾਨ ਲਾ ਲੈਣਾ। ਜੇ ਤੁਸੀਂ ਜਮਾਂ ਹੀ ਅਣਜਾਣ ਹੋ ਤਾਂ ਤੁਸੀਂ ਕੀ ਕਰਨਾ, ਇੱਥੇ ਸੂਈ ਨਾਲ ਤੁਸੀਂ ਇੱਦਾਂ ਕਰ ਲੈਣਾ, ਠੀਕ ਹੈ। ਫਿਰ ਆਪਣੀ ਜਿਹੜੀ ਸਿਲਾਈ ਹੋਊਗੀ ਉਹ ਜਮਾਂ ਸਹੀ ਆਊਗੀ। ਸਿਲਾਈ ਤੁਸੀਂ ਇੱਦਾਂ ਮੋਟੀ ਰੱਖ ਸਕਦੇ ਹੋ।
ਇੱਥੋਂ ਆਪਾਂ ਸੂਈ ਵਿੱਚ ਹੀ ਰੱਖਣੀ ਹੈ। ਸੂਈ ਵਿੱਚ ਹੀ ਰੱਖ ਕੇ ਆਪਾਂ ਇੱਦਾਂ ਕਰਕੇ ਕਮੀਜ਼ ਨੂੰ ਘੁਮਾ ਲੈਣਾ ਤਾਂ ਕਿ ਆਪਣਾ ਕੱਪੜਾ ਜਿਹੜਾ ਉਹ ਹੱਲੇ ਨਾ। ਜਦੋਂ ਆਪਾਂ ਕਮੀਜ਼ ਦੀ ਸਟਿਚਿੰਗ ਕਰਨੀ ਹੈ ਨਾ, ਉਦੋਂ ਆਪਾਂ ਮੇਨ ਆਪਣਾ ਗਲਾ ਹੀ ਹੁੰਦਾ ਵੀ ਗਲੇ ਨੂੰ ਜਿੰਨਾ ਆਪਾਂ ਫਿਨਿਸ਼ਿੰਗ ਦੇਵਾਂਗੇ ਤੇ ਜਿੰਨਾ ਆਪਾਂ ਧਿਆਨ ਨਾਲ ਹਨਾ ਉਹ ਕਰਾਂਗੇ, ਗਲੇ ਨੂੰ ਲਾਵਾਂਗੇ, ਓਨਾ ਹੀ ਬਸ ਤੁਸੀਂ ਇਹ ਸਮਝੋ ਵੀ ਆਪਣਾ ਜਿਹੜਾ ਕਮੀਜ਼ ਆ ਉਹਦੀ ਫਿਟਿੰਗ ਪ੍ਰੋਪਰ ਸਹੀ ਆਊਗੀ। ਕਈ ਹੁੰਦਾ ਕਿ ਕਾਣ ਪੈ ਜਾਂਦਾ, ਉਹ ਕਿੱਥੇ ਪੈਂਦਾ ਹੁੰਦਾ? ਜਦੋਂ ਆਪਾਂ ਗਲੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਕਰ ਦਿੰਦੇ ਹਾਂ। ਹੁਣ ਤੁਸੀਂ ਇਹ ਦੇਖੋ ਵੀ ਇਹ ਜਦੋਂ ਆਪਾਂ ਕਮੀਜ਼ ਬਣਾਵਾਂਗੇ, ਇਹਦੀਆਂ ਬਾਹਾਂ ਲਾਵਾਂਗੇ ਹਨਾ, ਆਪਾਂ ਨੂੰ ਕੋਈ ਵੀ ਕਾਟ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ। ਗਲਾ ਆਪਣਾ ਲੱਗ ਚੁੱਕਿਆ। ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਦੇ ਵਿੱਚੋਂ ਅੱਧਾ ਅੱਧਾ ਇੰਚ ਸਾਈਡ ਤੇ ਛੱਡ ਕੇ ਕਟਿੰਗ ਕਰ ਦੇਵਾਂਗੇ ਹਨਾ। ਵੈਸੇ ਤਾਂ ਇਹ ਬੇਸਿਕ ਜਿਹਾ ਹੀ ਆ, ਬਟ ਫਿਰ ਵੀ ਮੇਰੀ ਜ਼ਿੰਮੇਵਾਰੀ ਬਣਦੀ ਆ ਮੈਂ ਇੱਕ ਵਾਰ ਵੀਡੀਓ ਇਹਦੀ ਪਾ ਦੇਵਾਂ। ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਨਾਲ ਕੰਮ ਕਰ ਰਹੀਆਂ ਨੇ ਹਨਾ, ਉਹ ਤੁਸੀਂ ਜੋ ਵੀ ਬਣਾਉਣੇ ਹੋ ਭੈਣੋ, ਮੈਨੂੰ WhatsApp ਤੇ ਗਰੁੱਪ 'ਚ ਪਾ ਦਿਆ ਕਰੋ ਫੋਟੋ, ਕਿਉਂਕਿ ਮੈਨੂੰ ਪਤਾ ਲੱਗ ਸਕੇ। ਆਪਾਂ ਹੁਣ ਜਦੋਂ ਇਹ ਸੋਚ ਹੀ ਲੈਤਾ ਵੀ ਆਪਾਂ ਸਾਰਿਆਂ ਨੂੰ ਹੀ ਸਿਖਾਉਣਾ, ਤਾਂ ਫਿਰ ਉਹ ਕੱਟ ਲਾਉਣੇ ਜ਼ਰੂਰੀ ਹੈ। ਤੁਸੀਂ ਤਿੰਨ ਲਾਉਣੇ ਤਿੰਨ ਲਾ ਲਓ, ਚਾਰ ਲਾਉਣੇ ਚਾਰ ਲਾ ਲਓ। ਮੇਰੀ ਕੈਂਚੀ ਦਾ ਮੂੰਹ ਮੁੜਿਆ ਪਿਆ, ਵੱਡੀ ਬਣਦੀ ਹੈ ਟੇਲਰ। ਤੇ ਹੁਣ ਆਪਾਂ ਕੀ ਕਰਨਾ, ਹੁਣ ਪਤਾ ਹੀ ਹੈ ਵੈਸੇ ਹਨਾ, ਇਹਨੂੰ ਇੱਦਾਂ ਫੋਲਡ ਕਰਕੇ ਤੇ ਆਪਾਂ ਕੱਚੀ ਸੀਨ ਲਾ ਲੈਣੀ ਹੈ। ਆ ਲਓ ਜੀ, ਆਪਣਾ ਹੋ ਗਿਆ ਫਰੰਟ ਵਾਲਾ ਗਲਾ ਤਿਆਰ, ਠੀਕ ਹੈ। ਮੈਂ ਗਲਾ ਥੋੜਾ ਜਿਹਾ ਡੀਪ ਰੱਖਦੀ ਹਾਂ, ਇਹ ਸੂਟ ਮੇਰਾ ਹੀ ਆ, ਕਿਉਂਕਿ ਰੇਬ ਲੀਰ ਦਾ ਰੌਲਾ ਪੈ ਜਾਂਦਾ ਹੁੰਦਾ। ਰੇਬ ਲੀਰ ਹੁੰਦੀ ਆ ਜਿਹੜੀ ਆਪਾਂ ਬਣਾਉਣੀ ਹੁੰਦੀ ਆ, ਉਹ ਆਪਾਂ ਇੱਦਾਂ ਕਰਕੇ ਨਾ ਚੌਰਸ ਪੀਸ ਲੈਣਾ, ਚੌਰਸ ਪੀਸ ਦੇ ਵਿੱਚੋਂ ਆਪਾਂ ਇੱਕ ਨੁੱਕਰ ਤੋਂ ਐਵੇਂ ਕਰਕੇ ਕਟਿੰਗ ਕਰ ਦੇਣੀ ਹੈ। ਫਿਰ ਜਿਹੜਾ ਇੱਧਰਲੇ ਪਾਸੇ ਹੋ ਜਾਊਗਾ ਉਹਦੀ ਆਪਾਂ ਜਿੰਨਾ ਜਿੰਨਾ ਆਪਾਂ ਨੂੰ ਚਾਹੀਦਾ, ਮਤਲਬ ਕਿ 1.5 ਇੰਚ ਜਾਂ 2 ਇੰਚ ਹਨਾ ਰੇਬ ਲੀਰ ਦੀ ਚੌੜਾਈ ਚਾਹੀਦੀ, ਓਨੀ ਓਨੀ ਆਪਾਂ ਕਟਿੰਗ ਕਰ ਲਵਾਂਗੇ। ਇਹਨੂੰ ਲਾਉਣ ਦੇ ਦੋ ਤਰੀਕੇ ਹੁੰਦੇ ਆ, ਇੱਕ ਤਾਂ ਆਪਾਂ ਡਬਲ ਕਰਕੇ ਲਾ ਸਕਦੇ ਹਾਂ, ਇੱਕ ਆਪਾਂ ਸਿੰਗਲ ਕਰਕੇ ਲਾ ਸਕਦੇ ਹਾਂ ਨਾ, ਜਿਹੜੀ ਤੁਹਾਨੂੰ ਪਸੰਦ ਲੱਗਦੀ ਹੈ। ਵੈਸੇ ਮੈਨੂੰ ਪਸੰਦ ਹੈਗੀ ਆ ਜੀ ਸਿੰਗਲ ਵਾਲੀ, ਮੈਂ ਹਰ ਇੱਕ ਦੇ ਸਿੰਗਲ ਹੀ ਲਾਉਣੀ ਆ। ਇੱਦਾਂ ਧਰ ਕੇ, ਇਹ ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ ਨਾ, ਇੱਕ ਵਾਰ ਮੈਂ ਤੁਹਾਨੂੰ ਸੌਖਾ ਦੱਸੂਗੀ ਡਬਲ ਕਰਕੇ ਵੀ ਡਬਲ ਆਪਾਂ ਕਿਵੇਂ ਲਾਉਣੀ ਹੈ।
ਇੱਕ ਤਾਂ ਨਾ ਮੈਨੂੰ ਦੇਖਣਾ ਪੈਂਦਾ ਟੇਢੀ ਵਿੰਗੀ ਹੋ ਕੇ ਵੀ ਮੇਰੀ ਵੀਡੀਓ ਬਣ ਰਹੀ ਹੈ ਨਾ ਚੱਜ ਦੀ। ਕਈ ਵਾਰ ਕੀ ਹੁੰਦਾ, ਮੈਂ ਉਹੀ ਭਕਾਈ ਮਾਰੀ ਜਾਂਦੀ ਆ ਤੇ ਕਈ ਵਾਰ ਫੋਨ ਹੈਂਗ ਹੋ ਜਾਂਦਾ, ਤੇ ਜਾਂ ਫਿਰ ਕੀ ਹੁੰਦਾ ਵੀ ਕੈਮਰਾ ਹੀ ਹਿੱਲ ਜਾਂਦਾ ਮੇਰਾ। ਕੈਮਰਾ ਕਹਤਾ ਸੀ ਫੋਨ, ਮਤਲਬ ਕਿ ਫੋਨ ਹਿੱਲ ਜਾਂਦਾ। ਆਹ ਦੇਖੋ, ਰੇਵ ਲੀਰ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਆਪਾਂ ਕੱਟ ਪਾ ਸਕਦੇ ਹੁੰਦੇ ਆ ਵੀ ਇੱਥੋਂ ਇੱਥੋਂ ਕੱਟ ਪਾ ਕੇ ਆਪਾਂ ਉੱਪਰ ਦੀ ਗੁੰਮ ਸੀਨ ਲਾ ਦੋ, ਲਾਉਣੀ ਆ ਤਾਂ ਇੱਦਾਂ ਹੀ ਰੱਖਣਾ ਤੇ ਇੱਦਾਂ ਹੀ ਲਾ ਦੋ। ਹੁਣ ਜਿਹੜੇ ਆਪਾਂ ਮੋਢੇ ਅਟੈਚ ਕਰਦੇ ਆ ਹਨਾ, ਮੋਢੇ ਵੈਸੇ ਸਾਰਿਆਂ ਨੂੰ ਪਤਾ ਹੀ ਆ, ਪਰ ਇੱਕ ਵਾਰ ਮੈਂ ਦੱਸਣਾ ਜ਼ਰੂਰੀ ਸਮਝੂੰਗੀ। ਕਾਟਨ ਦੇ ਸੂਟਾਂ ਦੇ ਆਪਾਂ ਮੋਢੇ ਐਦਾਂ ਹੀ ਅਟੈਚ ਕਰਦੇ। ਆਹ ਵਾਲਾ ਦੇਖੋ ਗਲਾ ਲੈ ਲਿਆ ਆਪਾਂ ਬੈਕ ਵਾਲਾ ਹਨਾ, ਫਿਰ ਉਸ ਤੋਂ ਬਾਅਦ ਆਹ ਫਰੰਟ ਵਾਲਾ, ਸੌਰੀ ਆਹ ਫਰੰਟ ਵਾਲਾ ਹੋ ਗਿਆ, ਆਹ ਆਪਣਾ ਬੈਕ ਵਾਲਾ ਹੋ ਗਿਆ। ਐਦਾਂ ਰੱਖ ਕੇ ਇਹਨੂੰ ਐਦਾਂ, ਤੇ ਇਹਨੂੰ ਆਪਾਂ ਐਵੇਂ ਫੋਲਡ ਕਰ ਦਾਂਗੇ। ਹੁਣ ਆਪਾਂ ਇੱਥੇ ਐਂ ਕਰਕੇ ਸੀਨ ਲਾ ਦੇਵਾਂਗੇ। ਤੇ ਇਹਨੂੰ ਬਾਅਦ 'ਚ ਜਦੋਂ ਆਪਾਂ ਖੋਲਾਂਗੇ ਐਵੇਂ ਕਰਕੇ, ਇਹਦਾ ਇੱਕ ਲੌਕ ਲੱਗ ਜੂਗਾ ਹਨਾ, ਉਹ ਮਤਲਬ ਕਿ ਵਧੀਆ ਥੋੜਾ ਜਿਹਾ ਲੱਗਦਾ, ਸੋਹਣਾ ਜਿਹਾ। ਹੁਣ ਆਪਾਂ ਕੀ ਕਰਨਾ ਇਹਦੇ ਨਾਲ, ਜਦੋਂ ਆਪਾਂ ਫਿਟਿੰਗ ਵਾਲੀ ਸੀਨ ਲਾਉਣੇ, ਆਪਾਂ ਵੱਡਾ ਛੋਟਾ ਪਾਸਾ ਰੱਖਦੇ ਆ ਹਨਾ, ਉਦੋਂ ਆਪਾਂ ਕੀ ਕਰਨਾ ਹੁੰਦਾ। ਹੁਣ ਨਾ ਮੈਂ ਕੈਮਰਾ ਨਹੀਂ ਦੂਰ ਲੈ ਕੇ ਜਾ ਸਕਦੀ, ਨਹੀਂ ਮੈਂ ਤੁਹਾਨੂੰ ਹਨਾ ਉਹ ਦੱਸ ਦਿੰਦੀ, ਪਰ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਹੈਂਡਲ। ਆਪਾਂ ਕੀ ਕਰਨਾ ਜੀ, ਜਿਹੜੇ ਇਹਦੇ ਸਾਈਡ ਤੇ ਆਪਾਂ ਹਿੱਪ ਕੋਲੇ ਕੱਟ ਲਾਏ ਸੀਗੇ ਆਹ ਵਾਲੇ ਹਨਾ, ਆਪਾਂ ਕੱਟ ਨਹੀਂ ਲਾਏ ਸੀ ਆਹ ਵਾਲੇ, ਇਹਨਾਂ ਨੂੰ ਆਪਾਂ ਕੱਟ ਨਾਲ ਕੱਟ ਮਿਲਾ ਲੈਣਾ ਇਦਾਂ ਕਰਕੇ। ਕੱਟ ਨਾਲ ਕੱਟ ਮਿਲਾ ਲੈ ਕੇ ਇੱਥੋਂ ਆਪਾਂ ਮਿਲਾ ਲੈਣਾ। ਆਹ ਦੇਖੋ, ਕੱਟ ਨਾਲ ਕੱਟ ਆਪਾਂ ਮਿਲਾ ਲਿਆ ਨੀਚੇ ਤੋਂ। ਹੁਣ ਆਪਾਂ ਕੀ ਕਰਨਾ, ਉੱਪਰ ਤੱਕ ਸੀਨ ਲੈ ਕੇ ਜਾਣੀ ਹੈ ਇਹਦੀ। ਸਿਲਾਈ ਤੁਸੀਂ ਇੱਕ ਵਾਰ ਮੋਟੀ ਕਰ ਲਵੋ, ਕਿਉਂਕਿ ਮੈਂ ਜਿਹੜੀ ਫਿਟਿੰਗ ਵਾਲੀ ਸੀਨ ਲਾਉਣੀ ਹੈ ਨਾ, ਉਹ ਪਹਿਲਾਂ ਮੈਂ ਇੱਕ ਵਾਰ ਕੱਚੀ ਸੀਨ ਕਰਕੇ ਫਿਰ ਉਸ ਤੋਂ ਬਾਅਦ ਲਾਉਣੀ ਹੈ। ਇਹਦੇ ਵੈਸੇ ਆਪਾਂ ਪਲੇਟਾਂ ਪਾਈਆਂ ਨਹੀਂ ਸੀਗੀਆਂ, ਤਾਂ ਕਰਕੇ ਇਹ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਜਿਵੇਂ ਆਪਾਂ ਲਾਈਨਿੰਗ ਵਾਲਾ ਹੁੰਦਾ, ਉਹਦੀ ਤਾਂ ਆਪਾਂ ਵਿਚਾਲੇ ਕਰੀਜ ਬਣੀ ਹੁੰਦੀ, ਉਹ ਤੋਂ ਰੱਖ ਸਕਦੇ ਹੁੰਦੇ ਨਾ, ਬਟ ਇਹ ਮੇਰੇ ਕੋਲ ਹੈਗਾ ਕਾਟਨ ਦਾ ਪੀਸ, ਇਹਦੀ ਮੈਂ ਕੋਈ ਕਰੀਜ ਕਰੂਜ ਨਹੀਂ ਬਣਾਈ ਹੈਗੀ। ਇਹ ਆਪਾਂ ਡਬਲ ਕਰਕੇ ਰੱਖ ਲਵਾਂਗੇ। ਛਾਤੀ ਹੈਗੀ ਹੈ 18 ਇੰਚ, ਠੀਕ ਹੈ। ਕਮਰ ਹੈਗੀ ਹੈ 14 ਇੰਚ, ਇੱਥੋਂ ਐ ਕਰਕੇ, ਤੇ ਹਿੱਪ ਦਾ ਆਪਾਂ ਵਾਲਾ ਨਿਸ਼ਾਨ ਲਾ ਹੀ ਲੈਤਾ ਸੀ, ਹਿੱਪ ਹੈਗੀ 19 ਇੰਚ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਇਦਾਂ ਕਰਕੇ ਮਿਲਾ ਲਵਾਂਗੇ।
ਐਂਚੀ ਟੇਪ ਰੱਖ ਲਓ ਜੇ ਐਂਚੀ ਟੇਪ ਹੈਗਾ ਤਾਂ, ਨਹੀਂ ਐਂਚੀ ਟੇਪ ਹੈਗਾ ਤੁਸੀਂ ਕੋਈ ਸਕੇਲ ਵਗੈਰਾ ਲਿਆ ਸਕਦੇ ਹੋ ਨਾ। ਉਸ ਤੋਂ ਬਾਅਦ ਜੇ ਤਾਂ ਤੁਸੀਂ ਨਿਸ਼ਾਨ ਲਾਉਣ 'ਚ ਆਈ ਪਰਫੈਕਟ ਹੋ ਤਾਂ ਠੀਕ ਹੈ, ਨਹੀਂ ਫਿਰ ਇੱਕ ਆਹ ਵਾਲੀ ਆਪਣੇ ਕੋਲੇ ਆਉਂਦੀ ਹੁੰਦੀ ਆ, ਇਹਨੂੰ ਕੀ ਕਹਿੰਦੇ ਹੁੰਦੇ ਆ, ਇਹਦਾ ਮੈਨੂੰ ਨਾਮ ਨਹੀਂ ਪਤਾ ਇਹਨੂੰ ਕੀ ਕਹਿੰਦੇ ਹੁੰਦੇ ਆ। ਵੈਸੇ ਜੇ ਕਿਸੇ ਨੂੰ ਪਤਾ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਗਰਾਰੀ ਪਤਾ ਨਹੀਂ ਇੱਦਾਂ ਦਾ ਕੁਛ ਸੀਗਾ ਨਾ। ਉਹ ਆਪਾਂ ਕੀ ਕਰਨਾ, ਇਹਨੂੰ ਐਂ ਕਰਕੇ ਇਹਦੇ ਉੱਪਰ ਰੱਖ ਲੈਣੀ ਹੈ। ਇਹਦੇ ਨਿਸ਼ਾਨ ਆ ਜਿਹੜੇ ਦੰਦੇ ਆ ਉਹ ਨੀਚੇ ਵੜ ਕੇ ਹਲਕਾ ਹਲਕਾ ਆਪਣੇ ਕੋਲ ਨਾ ਉਹ ਡਾਊਟ ਜੇ ਛੱਡ ਦਿੰਦੇ ਆ, ਉਹਦੇ ਤੇ ਆਪਾਂ ਚਾਕ ਨਾਲ ਨਿਸ਼ਾਨ ਪੱਕੇ ਕਰ ਲੈਣੇ ਹੁੰਦੇ ਆ। ਇਹਦੇ ਨਾਲ ਕੋਈ ਫਟਦਾ ਫੁੱਟਦਾ ਨਹੀਂ ਹੈਗਾ, ਕੁਛ ਨਹੀਂ ਹੁੰਦਾ, ਤੁਸੀਂ ਬੇਫਿਕਰ ਹੋ ਕੇ ਨਿਸ਼ਾਨ ਲਾ ਸਕਦੇ ਹੋ। ਵੈਸੇ ਮੈਂ ਅੱਜ ਇਹ ਪਹਿਲੀ ਵਾਰ ਹੀ ਯੂਜ਼ ਕਰ ਰਹੀ ਹਾਂ ਕਿਉਂਕਿ ਮੈਂ ਕਦੇ ਯੂਜ਼ ਨਹੀਂ ਕੀਤੀ ਹੈਗੀ। ਤੇ ਮੈਂ ਨਿਸ਼ਾਨ ਲਾਉਣੀ ਹੁੰਦੀ ਹੈਗੀ, ਉਹ ਮੈਂ ਤੁਹਾਨੂੰ ਦੱਸਦਾ ਮੇਰੇ ਵਾਲਾ ਆਈਡੀਆ ਵੀ। ਆ ਦੇਖੋ ਇਹਦੇ ਨਾ ਨੀਚੇ ਦੰਦੇ ਜੇ ਬਣ ਗਏ ਆ, ਐਵੇਂ ਕਰਕੇ ਮੈਂ ਨਿਸ਼ਾਨ ਲਾਉਣਾ, ਇੱਥੇ ਉਂਗਲ ਰੱਖੀ ਆ, ਠੀਕ ਹੈ, ਇੱਦਾਂ ਕਰਕੇ ਇੱਧਰਲੇ ਪਾਸੇ ਐਂ ਕੱਢ ਦੇਣੀ ਆ। ਆਈਂ ਇੱਥੋਂ ਇੱਥੇ ਉਂਗਲ ਰੱਖੀ ਆ, ਐਂ ਕਰਕੇ ਇੱਧਰੋਂ ਐਂ ਕੱਢ ਦੇਣੀ ਆ। ਫਿਰ ਉਸ ਤੋਂ ਬਾਅਦ ਵੈਸੇ ਇਹਦੇ ਉੱਪਰ ਤਾਂ ਹੁਣ ਛਪ ਗਏ ਆ ਦੰਦੇ ਇਹਦੇ, ਤਾਂ ਆਪਾਂ ਐਂ ਕਰਕੇ ਐਂਚੀ ਟੇਪ ਨਾਲ ਰੱਖ ਲਵਾਂਗੇ। ਸੌਰੀ ਯਾਰ, ਕਈ ਵਾਰ ਨਾ ਜੀਭ ਹੈ ਨਾ ਸਲਿੱਪ ਹੋ ਜਾਂਦੀ ਹੈ। ਜੀਭ ਸਲਿੱਪ ਕਿਉਂ ਹੁੰਦੀ ਹੈ? ਕਿਉਂਕਿ ਮੇਰਾ ਨਾ ਐਕਸੀਡੈਂਟ ਹੋਇਆ ਵਾਗਾ, ਉਦੋਂ ਨਾ ਮੇਰਾ ਸਾਰਾ ਫੇਸ ਵਗੈਰਾ ਟੁੱਟਿਆ ਹੋਇਆ ਗਾ। ਤੇ ਕਈ ਵਾਰ ਨਾ ਮੈਨੂੰ ਮਤਲਬ ਕਿ ਮੈਂ ਬੋਲਣਾ ਕੁਛ ਹੋਰ ਹੁੰਦਾ, ਮੇਰੇ ਕੋਲੋਂ ਉਹ ਚੀਜ਼ ਬੋਲ ਹੀ ਨਹੀਂ ਹੁੰਦੀ ਹੈਗੀ, ਹੈ ਨਾ। ਆਹ ਵਾਲੀ ਚੀਜ਼ ਤੇ ਹੁਣ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਲਾ ਲਾਂਗੇ। ਆਈਂ ਆਪਾਂ ਦੂਸਰੇ ਪਾਸੇ ਲਾ ਲਵਾਂਗੇ ਚੀਜ਼। ਆ ਦੇਖੋ, ਮੇਰਾ ਹੁਣ ਇਹ ਵੀਡੀਓ ਬਣਾਉਣ ਦਾ ਕੀ ਮਕਸਦ ਸੀਗਾ ਹਨਾ, ਉਹ ਤੁਸੀਂ ਸਾਰੇ ਜਾਣਦੇ ਹੋ। ਇੱਕ ਤਾਂ ਹੈਗਾ ਇਹ ਬਿਨਾਂ ਪਲੇਟਾਂ ਤੋਂ ਸੂਟ, ਪਹਿਲਾਂ ਆਪਾਂ ਬਣਾਇਆ ਜੀ ਬਿਨਾਂ ਪਲੇਟਾਂ ਤੋਂ ਸੂਟ, ਇਹਦੀ ਆਪਾਂ ਕਟਿੰਗ ਦੀ ਵੀਡੀਓ ਪਾਈ ਆ, ਸਟਿਚਿੰਗ ਦੀ ਵੀਡੀਓ ਵੀ ਬਣਾ ਰਹੇ ਆ ਆਪਾਂ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਪਾਵਾਂਗੇ ਪਲੇਟਾਂ ਵਾਲਾ ਸੂਟ, ਜਿਹਦੇ ਪਲੇਟਾਂ ਪਾਈਆਂ ਹੋਣਗੀਆਂ। ਹੁਣ ਆਪਾਂ ਕੀ ਕਰਨਾ, ਜਦੋਂ ਆਪਾਂ ਫਿਨਿਸ਼ਿੰਗ ਦੇਣੀ ਆ ਨਾ ਮੋਢੇ ਨੂੰ, ਉਦੋਂ ਆਪਾਂ ਆਹ ਵਾਲੀ ਚੀਜ਼ ਤੋਂ ਫੜ ਲੈਣਾ, ਜੋ ਵੀ ਵੱਧ ਘੱਟ ਹੋਊਗਾ ਆਪਾਂ ਉੱਪਰ ਕੱਢ ਦੇਵਾਂਗੇ ਉਹ, ਕਿਉਂਕਿ ਬੈਕ ਵਾਲਾ ਪੱਲਾ ਤਾਂ ਆਪਾਂ ਵੱਧ ਰੱਖਿਆ ਹੀ ਹੈਗਾ।
ਵੈਸੇ ਤਾਂ ਲੋੜ ਨਹੀਂ ਹੈਗੀ ਕੋਈ ਵੀ ਛਾਂਟੀ ਪਾਉਣ ਦੀ, ਪਰ ਫਿਰ ਵੀ ਆਪਾਂ ਨੂੰ ਲੱਗਦੀ ਹੈ ਨਾ ਕਈ ਵਾਰ ਆਪਾਂ ਮਾੜਾ ਮੋਟਾ ਵੱਧ ਘੱਟ ਰਹਿ ਜਾਂਦਾ ਹਨਾ, ਹਲਕੀ ਹਲਕੀ ਛਾਂਟੀ ਪਾ ਦੇਵਾਂਗੇ ਸੀਗੀ ਬਾਂਹ ਦੇ ਉੱਪਰ ਹਨਾ। ਕਈ ਭੈਣਾਂ ਦੇ ਇਹ ਵੀ ਸਵਾਲ ਹੁੰਦੇ ਵੀ ਪਾਕਿਸਤਾਨੀ ਬਾਂਹ ਆਪਾਂ ਕਿਵੇਂ ਜੋੜਨੀ ਹੈ ਜਾਂ ਇੱਦਾਂ ਕਰਨੀ ਹੈ ਹਨਾ। ਵੈਸੇ ਯਾਰ ਜਿਹੜੀ ਪਾਕਿਸਤਾਨੀ ਬਾਂਹ ਹੁੰਦੀ ਹੈ ਨਾ, ਮੈਂ ਤੁਹਾਨੂੰ ਅੱਜ ਸਹੀ ਦੱਸਦੀ ਹਾਂ ਵੀ ਉਹ ਕਿਵੇਂ ਹੁੰਦੀ ਹੈ ਤੇ ਕਿੰਨੀ ਖੁੱਲੀ ਹੁੰਦੀ ਹੈ ਹਨਾ। ਇੱਥੋਂ ਆਪਾਂ ਕੀ ਕੀਤਾ, ਮੋਢਾ ਹੋ ਗਿਆ, ਜਿੰਨਾ ਆਪਾਂ ਨੂੰ ਮੋਢਾ ਚਾਹੀਦਾ ਉਨਾ ਆਪਾਂ ਰੱਖ ਲੈਣਾ। ਜਿਵੇਂ ਕਿ ਮੈਨੂੰ ਮੋਢਾ ਚਾਹੀਦਾ 8.5 ਇੰਚ, ਕਿਉਂਕਿ ਮੇਰਾ 8.5 ਮੋਢਾ ਸਹੀ ਆ ਜਾਊਗਾ ਹਨਾ। 8.5 ਇੰਚ ਆਪਾਂ ਨੂੰ ਇੱਥੋਂ ਮੋਢਾ ਚਾਹੀਦਾ, ਠੀਕ ਹੈ। ਤੇ ਮੂਹਰੇ ਤੁਸੀਂ ਦੇਖ ਲੈਣਾ, ਵੈਸੇ ਜੇ ਆਪਾਂ ਸਹੀ ਪਾਕਿਸਤਾਨੀ ਦੇ ਹਿਸਾਬ ਨਾਲ ਚੱਲੀਏ ਹਨਾ, ਤਾਂ ਇੱਥੋਂ ਵੀ ਫਿਰ 8.5 ਹੀ ਆਪਾਂ ਨੂੰ ਚਾਹੀਦਾ ਹੋਊਗਾ, ਤਾਂ ਸਾਰੀ ਲੂਜ਼ ਹੋਊਗੀ ਹਨਾ। ਤੇ ਬਟ ਮੈਂ ਇੱਥੋਂ ਕਿੰਨਾ ਰੱਖੂੰਗੀ, 7.5 ਇੰਚ, ਕਿਉਂਕਿ ਫਿਰ ਮੈਂ ਤੁਹਾਨੂੰ ਪਤਾ ਧਾਰ ਵੀ ਚੋਣੀ ਹੁੰਦੀ ਆ, ਗੋਹਾ ਵੀ ਸੁੱਟਣਾ ਹੁੰਦਾ ਨਾ, ਬਾਹਲੀ ਖੁੱਲੀ ਬਾਂਹ ਮੇਰੇ ਸਹੀ ਨਹੀਂ ਰਹਿੰਦੀ। ਇੱਥੋਂ ਮੈਂ ਐਵੇਂ ਕਰਕੇ ਹਲਕੀ ਹਲਕੀ ਗਲਾਈ ਦੇ ਕੇ ਲਾ ਦੂੰਗੀ। ਹੁਣ ਮੈਂ ਸੀਨ ਲਾ ਦੇਵਾਂ, ਫਿਰ ਤੁਹਾਨੂੰ ਮੈਂ ਬਾਜੂ ਲਾ ਕੇ ਦੱਸਦੀ ਹਾਂ। ਸ਼ੌਂਕ ਮੈਂ ਸਾਰੇ ਪੂਰੇ ਕਰਦੀ ਹਾਂ, ਬਟ ਮੈਂ ਥੋੜੇ ਜਿਹੇ ਉਹ ਹਿਸਾਬ ਨਾਲ ਕਰਦੀ ਹਾਂ ਵੀ ਜਿਹੜਾ ਕਿ ਜਦੋਂ ਹੁਣ ਮੈਨੂੰ ਪਸ਼ੂ ਵੀ ਸਾਂਭਣੇ ਹੁੰਦੇ ਆ ਨਾ, ਤਾਂ ਕਰਕੇ ਉਹ ਚੀਜ਼ ਹੋਰ ਰਹੇ ਉਨੀ ਕੁ ਵੀ ਬਾਹਲੀ ਐਵੇਂ ਗੋਹੇ ਗਾਹੇ 'ਚ ਵੀ ਨਾ ਲਿਬੜੀ ਜਾਵੇ। ਪਾਉਣੀ ਤਾਂ ਹੁਣ ਮੈਂ ਕਲੀਆਂ ਵਾਲੇ ਪਲਾਜ਼ੋ ਵੀ ਹੈਗੇ ਆ ਤੇ ਬਟ ਫਿਰ ਮੈਂ ਉਸ ਹਿਸਾਬ ਨਾਲ ਹੀ ਪਾਉਣੀ ਆ ਵੀ ਜਦੋਂ ਮੈਂ ਗੋਹਾ ਚੱਕਣਾ ਜਾਂ ਨੀਰਾ ਨੂਰਾ ਪਾਉਣਾ ਪਸ਼ੂਆਂ ਨੂੰ, ਉਦੋਂ ਵਿੱਚ ਫਸੇ ਨਾ। ਗੋਹਾ ਵੀ ਸਿੱਟਣਾ ਹੁੰਦਾ ਬੰਦੇ ਨੇ, ਧਾਰ ਵੀ ਚੋਣੀ ਹੁੰਦੀ ਆ। ਕਾਟ ਆਪਾਂ ਪਾ ਲੈਣੀ ਆ ਹਲਕੀ ਹਲਕੀ ਜਿਹੀ। ਉਹ ਸੌਰੀ, ਮੈਂ ਕਾਟ ਤੁਹਾਨੂੰ ਦੱਸੀ ਨਹੀਂ। ਤੇ ਹੁਣ ਆਪਾਂ ਬਾਂਹ ਕਿਵੇਂ ਲਾਉਣੀ ਆ ਨਾ, ਮੈਂ ਤੁਹਾਨੂੰ ਆਪ ਦਾ ਤਰੀਕਾ ਦੱਸਦੀ ਹਾਂ, ਬਟ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਲਾ ਸਕਦੇ ਹੋ। ਆਹ ਵਾਲਾ ਪਾਸਾ ਇੱਦਾਂ ਫੜ ਕੇ, ਆਹ ਵਾਲੀ ਜਿਹੜੀ ਫਿਟਿੰਗ ਵਾਲੀ ਸੀਨ ਹੁੰਦੀ ਆ, ਇੱਥੋਂ ਹੀ ਆਪਾਂ ਐਂ ਕਰਕੇ ਫੜ ਲੈਣੀ ਆ, ਫਿਰ ਆਪਾਂ ਇਹਨੂੰ ਨਾਲ ਇਹਦੇ ਮਿਲਾ ਕੇ ਇਹਦੇ ਵਿੱਚ ਦੀ ਕੱਢ ਲੈਣਾ। ਮੈਂ ਇੱਦਾਂ ਲਾਉਣੀ ਆ ਹਨਾ। ਤੁਸੀਂ ਇਹ ਦੇਖੋ, ਮੈਂ ਹੁਣ ਤੁਹਾਡੇ ਸਾਹਮਣੇ ਹੀ ਮਿਣੂੰਗੀ ਵੀ ਮੇਰਾ ਮੋਢਾ ਮਾਢਾ ਸਹੀ ਆ ਰਿਹਾ ਕਿ ਨਹੀਂ ਸਹੀ ਆ ਰਿਹਾ। ਵਾਓ, ਸਹੀ ਆ ਰਿਹਾ। ਇਹ ਅੱਜ ਮੈਂ ਕਲਾਸ ਲਾਈ ਸੀਗੀ ਭੈਣਾਂ ਨਾਲ, ਆਨਲਾਈਨ ਕਲਾਸ ਸੀਗੀ ਆਪਣੀ ਅੱਜ, ਤੋਂ ਮੈਨੂੰ ਭੈਣਾਂ ਨੇ ਆਪਣੇ ਆਪਣੇ ਸਾਰੇ ਡਾਊਟ ਹਨਾ ਮੇਰੇ ਅੱਗੇ ਰੱਖੇ ਵੀ ਸਾਨੂੰ ਕੀ ਕੀ ਡਾਊਟ ਆ। ਤਾਂ ਹੁਣ ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਡੇ ਸਾਰੇ ਭੈਣੋਂ ਡਾਊਟ ਮੈਂ ਕਲੀਅਰ ਕਰ ਸਕਾਂ ਹਨਾ। ਵੈਸੇ ਮੈਂ ਕਰ ਦੂੰਗੀ, ਮੈਨੂੰ ਪਤਾ, ਕਿਉਂਕਿ ਇਹ ਸਾਰਿਆਂ ਦੀ ਪ੍ਰੋਬਲਮ ਸੀ। ਜਦੋਂ ਅਸੀਂ ਸਿੱਖਦੇ ਹੁੰਦੇ ਸੀ ਨਾ ਪਹਿਲਾਂ, ਸਾਡੀ ਵੀ ਇਹੀ ਪ੍ਰੋਬਲਮ ਸੀ। ਵੈਸੇ ਅੱਜ ਵੀ ਅਸੀਂ ਸਿੱਖਦੇ ਹੀ ਰਹਿੰਦੇ ਹਾਂ, ਕਿਉਂਕਿ ਹਰ ਇੱਕ ਕਸਟਮਰ ਜੋ ਆਉਂਦਾ ਆਪਣੇ ਕੋਲ, ਉਹ ਆਪਾਂ ਨੂੰ ਨਵੀਂ ਚੀਜ਼ ਸਿਖਾ ਕੇ ਜਾਂਦਾ, ਤੇ ਹਰ ਇੱਕ ਹੀ ਸਟੂਡੈਂਟ ਜੋ ਆਪਣੇ ਕੋਲ ਆਉਂਦਾ ਤਾਂ ਉਹ ਆਪਾਂ ਨੂੰ ਨਵੀਂ ਹੀ ਚੀਜ਼ ਸਿਖਾ ਕੇ ਜਾਂਦਾ। ਉਹ ਕੋਈ ਇੱਦਾਂ ਦੀ ਨਹੀਂ ਚੀਜ਼ ਮਤਲਬ ਕਿ ਇੱਦਾਂ ਨਹੀਂ ਹੁੰਦਾ ਆਪਾਂ ਕਿਸੇ ਤੋਂ ਨਾ ਸਿੱਖੀਏ, ਆਪਾਂ ਸਿੱਖਦੇ ਹੀ ਰਹਿੰਦੇ ਹਾਂ। ਮੈਂ ਅੱਜ ਤੱਕ ਸਿੱਖਦੀ ਹੀ ਰਹਿੰਦੀ ਹਾਂ।
ਮੈਂ ਹੁਣ ਤੁਹਾਡੇ ਸਾਹਮਣੇ ਲਾਈ ਹੈ, ਮੈਂ ਕੋਈ ਕੱਟ ਨਹੀਂ ਲਾਇਆ, ਚਾਹੇ ਬਾਅਦ ਚ ਵੀਡੀਓ ਲੌਂਗ ਬਣ ਜੇ, ਚਾਹੇ ਜਿਵੇਂ ਮਰਜ਼ੀ ਬਣ ਜੇ। ਹੁਣ ਮੈਂ ਤੁਹਾਨੂੰ ਦਿਖਾ ਦੇਵਾਂ। ਮੈਂ ਥੋੜਾ ਨਾ ਸਟੈਂਡ ਹੋਰ ਲੈ ਕੇ ਆਉਂਗੀ, ਫਿਰ ਉਹਦੇ ਨਾਲ ਸਹੀ ਵੀਡੀਓ ਬਣਿਆ ਕਰੂਗੀ। ਦੇਖੋ, ਆਹ ਵਾਲੀ ਚੀਜ਼ ਦੇਖੋ, ਜਮਾ ਸਹੀ ਆ ਰਹੀ ਹੈ, ਕਿਸੇ ਪਾਸੇ ਕੋਈ ਝੋਲ ਨਹੀਂ ਪਿਆ ਤੇ ਕੋਈ ਵੀ ਬਲ ਨਹੀਂ ਪਿਆ ਹੈਗਾ। ਦੇਖੋ, ਜਮਾ ਸਹੀ ਆਈ ਹੈ, ਕਿਸੇ ਪਾਸੇ ਕੋਈ ਪ੍ਰੋਬਲਮ ਨਹੀਂ ਆ ਰਹੀ।